ਹਾਂ।
ਕਿਉਂਕਿ ਸਵਾ ਕਲਾ ਸੰਪੂਰਨ ਕੋਈ ਵੀ ਨਹੀਂ ਹੁੰਦਾ।
ਹਾਂਜੀ, ਹਾਂਜੀ, ਹਾਂ।
ਮਾੜੀ ਮੋਟੀ
ਹਾਂ, ਆ ਜਾਂਦੀ ਹੈ ਕਮੀ ਕੋਈ, ਚੱਲਦੀ ਚੀਜ਼ ਮਸ਼ੀਨਰੀ ਆ।
ਪੈਰਵਾਈ ਹੈਗੀ ਮਗਰ?
ਹਾਂਜੀ, ਪੂਰੀ ਫੁੱਲ।
ਵੀ ਇਹ ਨਾ ਹੋਵੇ ਵੀ ਅਗਲਾ ਲੱਖਾਂ ਰੁਪਈਆ ਲਾ ਦੇ, ਤੁਸੀਂ ਮਗਰੋਂ ਗੱਲ ਨਾ ਸੁਣੋ।
ਨਾ ਜੀ ਨਾ।
ਜਿਹੜੇ ਸਾਡੇ ਕੋਲ ਤਿਆਰ ਹੋ ਕੇ ਗਏ ਟਰੈਕਟਰ, ਉਹਨਾਂ ਨੂੰ ਸਾਰਿਆਂ ਨੂੰ ਪਤਾ ਸਾਡੇ ਬਾਰੇ।
ਸਾਡੇ ਬਾਰੇ ਪਤਾ ਸਾਰਿਆਂ ਨੂੰ।
ਵੀ ਪਹਿਲੇ ਫੋਨ ਤੇ ਨਾਲ, ਇਹ ਵੀ ਨਹੀਂ ਵੀ ਦੂਜੀ ਵਾਰੀ ਵੀ ਮਿੰਨਤਾਂ।
ਅਗਲੇ ਨੂੰ ਅਸੀਂ ਟਾਈਮ ਦੇ ਦੇਣਾ ਬਾਈ, ਤੁਹਾਡੇ ਕੋਲੇ ਅਸੀਂ ਇੰਨੇ ਟਾਈਮ ਨੂੰ ਆਵਾਂਗੇ।
ਤੇ ਪਹੁੰਚਦੇ ਹੋ।
ਹਾਂ।
ਮੈਂ ਹੀ ਜਾ ਵੜਿਆ ਬਾਈ ਯਾਰ ਨਾਲ ਹੀ।
ਅੱਛਾ, ਤੁਸੀਂ ਇੱਥੋਂ
ਮੈਂ ਨਾਲ ਗਿਆ ਦੋ ਤਿੰਨ ਦਿਨ ਤਾਂ ਮੈਂ ਹੀ ਨਾਲ ਜਾ ਕੇ ਬਾਈ ਦੇ, ਇਹਦੇ ਨਾਲ ਜਾ ਕੇ ਦੋ ਤਿੰਨ ਯੂਪੀ ਜਾਏ, ਹਰਿਆਣੇ ਜਾ ਵੜੇ, ਇੱਕ ਬਠਿੰਡੇ ਤੋਂ ਅੱਗੇ ਖੜਾ ਸੀ।
ਹਾਂ।
ਤੇ ਪਿੰਡ ਮਹਾਭਾਲਿਆ ਘਰ ਉਹਨਾਂ ਦਾ ਸੀ। ਦੋ ਤਿੰਨ ਫਿਰ ਹੁਣ ਜੰਮੂ ਆਣਾ ਹੀ ਜਾਣਾ।
ਜੰਮੂ ਤੱਕ ਮਗਰ ਜਾਣਾ।
ਹਾਂਜੀ, ਹਾਂ।
ਉਹ ਮੈਂ ਝੋਨਾ ਲਾਉਣ ਲੱਗ ਗਿਆ, ਮੇਰੇ ਕੋਲ ਟਾਈਮ ਨਹੀਂ ਸੀ ਜਾ ਕੇ। ਫਿਰ ਮਗਰ ਪੈਰਵਾਈ ਕਰਦਾ ਬੰਦਾ, ਇਹ ਨਹੀਂ ਗੱਲ।
ਨਹੀਂ, ਦੱਸਾਂ ਮੈਂ ਕਿਉਂ ਪੁੱਛੀ ਬਾਈ।
ਕੋਈ ਚੱਕਰ ਵਾਲੀ ਗੱਲ।
ਚਲੋ ਤੁਸੀਂ ਲੋਕਲ ਹੋ ਇੱਥੋਂ ਦੇ, ਚੰਗੀ ਗੱਲ ਏ। ਕਈ ਵਾਰੀ ਨਾ ਮਕੈਨਿਕ ਬਣਾ ਦਿੰਦੇ ਚੀਜ਼ਾਂ। ਮੈਂ ਵੀ ਵੀਡੀਓ ਪਾਤੀ, ਅਗਲੇ ਨੇ ਕਹਿਣਾ ਯਾਰ RanJodh ਵੀਡੀਓ ਪਾਤੀ ਤੇਰੀ ਤਾਂ ਅੱਗੋਂ ਬੰਦੇ ਨੇ ਗੱਲ ਹੀ ਨਹੀਂ ਸੁਣੀ।
ਗੱਲ ਨਹੀਂ ਸੁਣੀ।
ਗੱਲ ਆਪਾਂ ਉਨੀ ਕੁ ਕਰੀਏ ਹਨਾ ਵੀ ਜਿਹੜੀ ਅਗਲੇ ਨੂੰ ਜਚੇ।
ਬਾਈ ਪੰਡ ਪੈਸਿਆਂ ਦੀ ਜਿਹਨੇ ਲਾਉਣੀ।
ਬਾਕੀ ਮੰਨ ਕੇ ਚੱਲੋ, ਹੁਣ ਕੋਈ 19-21 ਚੀਜ਼ ਆਪਾਂ ਇੰਜਨ ਕੀਤਾ ਜਾਂ ਗੇਅਰ ਕੀਤਾ, ਕੋਈ ਚੀਜ਼ ਟੁੱਟ ਗਈ।
ਉਹਦਾ ਵੀ ਮਨ ਖੁਸ਼ ਹੁੰਦਾ।
ਮੈਂ ਉਹ ਹੋ ਜਾਂਦਾ।
ਮੰਨ ਕੇ ਚੱਲੋ। ਕੋਈ ਆਪਾਂ ਲੋਹੇ 'ਚ ਵੜੇ ਤਾਂ ਹੈ ਨਹੀਂਗੇ, ਮੰਨ ਕੇ ਚੱਲੋ ਟੁੱਟ ਗਈ ਚੀਜ਼, ਉਹਦੀ ਸਾਡੀ ਕੋਈ ਹਾਂ, ਜੇ ਉਹ ਦੇਸੀ ਹੋਵੇ, ਅਸੀਂ ਆਪਾਂ ਬੈਠੇ।
ਗਰੰਟੀ ਨਹੀਂ। ਉਹਦੀ ਉਹ ਬੈਠੇ।
ਵੀ ਜਿਹੜਾ ਤੁਹਾਨੂੰ ਸਮਾਨ ਕਿਹਾ, ਸਮਾਨ ਉਹ ਹੋਊ ਸਾਡਾ, ਜੇ ਉਹ ਤੋਂ ਉਲਟ ਨਿਕਲਦਾ ਫਿਰ।
ਹਾਂ, ਬਾਈ ਚਾਂਸ ਸਵੇਰੇ ਐਕਸਲ ਟੁੱਟਦਾ ਜਾਂ ਹੋਰ ਕੋਈ ਚੀਜ਼ ਟੁੱਟਦੀ ਆ, ਕਰੈਂਕ ਮੰਨ ਕੇ ਚੱਲ ਅਸੀਂ 118 ਸਟ੍ਰੋਕ ਦੀ ਕਰੈਂਕ ਪਾਤੀ ਟਰੈਕਟਰ ਦੀ, ਮੰਨ ਕੇ ਚੱਲੋ 19-21 ਹੁੰਦੀ ਆ, ਟੁੱਟ ਜਾਵੇ, ਅਗਲਾ ਕਹਿੰਦਾ ਯਾਰ ਕੋਈ ਵੀ ਬੰਦਾ ਵਿੱਚ ਤਾਂ ਵੜਿਆ ਨਹੀਂ ਲੋਹੇ ਦੇ।
ਬਈ ਇਹ ਤਾਂ ਨਵੀਂ ਚੀਜ਼ ਆ ਬਈ, ਏਜੰਸੀ ਚੋਂ ਲਿਆਉਂਦੇ ਆ ਸਾਰਾ, ਆਪਾਂ ਕਿੰਨੇ ਲੋਕਾਂ ਨੂੰ ਵੇਖਦੇ ਆ, ਵੀਰਾਂ ਭਰਾਵਾਂ ਨੂੰ।
ਹਾਂਜੀ ਹਾਂ।
ਆਉਂਦੇ ਆ ਗਰਮ ਹੋਣ ਲੱਗ ਪੈਂਦੇ, ਟੁੱਟਣ ਲੱਗ ਜਾਂਦੇ।
ਹਾਂਜੀ, ਇਹ ਚੀਜ਼ ਅਸੀਂ ਪਹਿਲਾਂ ਇਹ ਅਗਲੇ ਨੂੰ ਕਹਿ ਤੀ ਹੈ।
ਬਾਈ ਚੰਗੀ ਗੱਲ ਆ, ਕਹਿ ਵੀ ਦੋ।
ਹਾਂ।
ਆਪਾਂ ਮੇਰਾ ਮੇਨ ਮਕਸਦ ਕੀ ਏ?
ਹਾਂ।
ਕੰਮ ਕਰਨ ਤੋਂ ਬਾਅਦ ਸੁਣਵਾਈ।
ਸੁਣਵਾਈ, ਇਹ ਸੁਣਵਾਈ ਅਸੀਂ ਕਰਕੇ ਦੇਵਾਂਗੇ, ਐਂ ਨਹੀਂ ਕਿ ਭਾਜਾਂਗੇ।
ਹਾਂ।
ਪਰ ਉਹਦਾ ਅਗਲੇ ਨੂੰ ਸਮਾਨ ਦਾ ਹਾਂ।
ਸਮਾਂ। ਉਹ ਤੁਹਾਨੂੰ ਦਵੇ।
ਥੋੜਾ ਜਿਹਾ, ਹਾਂ, ਕਿਉਂਕਿ ਹੁਣ ਤੁਹਾਨੂੰ ਪਤਾ ਕੰਮ ਇੱਥੇ ਵੀ ਸਾਨੂੰ ਸਾਰਾ ਕੁਝ ਦੇਖਣਾ ਪੈਣਾ।
ਹਾਂ।
ਕਿਉਂਕਿ ਅਸੀਂ ਆਏ ਆ, ਅਸੀਂ ਬਾਹਲੇ ਇਹ ਵੀ ਨਹੀਂ ਵੀ ਅਸੀਂ ਬੰਦੇ ਵਧਾ ਦਈਏ ਜੇ ਕੰਮ ਵੱਧ ਗਿਆ ਨਾ।
ਕੰਮ ਅਸੀਂ ਆਪ ਹੀ ਕਰਨਾ।
ਕੰਮ ਆਪ ਹੀ ਕਰਨਾ।
ਹਾਂ।
ਹਾਂ।
ਜਿਹੜਾ ਹੁਣ ਉਹ ਵੈਲਡਿੰਗ ਵਾਲਾ ਮੁੰਡਾ, ਉਹਨੇ ਵੈਲਡਿੰਗ ਦਾ ਕੰਮ ਹੀ ਕਰਨਾ, ਉਹਨੂੰ ਇਹ ਨਹੀਂ ਵੀ ਅਸੀਂ ਇਧਰ ਮਕੈਨਿਕ ਵਾਲੇ ਪਾਸੇ ਲਾ ਲਾਂਗੇ ਨਾ।
ਉਹਨੇ ਵੈਲਡਿੰਗ ਦਾ ਹੀ ਕਰਨਾ।
ਵੈਲਡਿੰਗ ਦਾ ਹੀ ਕਰਨਾ ਉਹਨੇ।
ਜਿਹੜਾ ਹੁਣ ਮਕੈਨਿਕ ਦਾ ਕੰਮ ਆ, ਉਹ ਮਕੈਨਿਕ ਨੇ ਹੀ ਕਰਨਾ। ਇਹ ਨਹੀਂ ਵੀ ਉਹਨੂੰ ਕਹਿ ਦਈਏ ਯਾਰ ਆਹ ਵੈਲਡਿੰਗ ਕਰਾ ਦੇ ਸਾਡੇ ਨਾਲ ਜਾਂ ਆਹ ਕਰਾ ਦੇ ਜਾਂ ਉਹ ਕਰਾ ਦੇ, ਨਾ।
ਉਹਨੇ ਉਹੀ ਕਰਨਾ। ਕੰਮ ਤੁਹਾਡੇ ਵੰਡੇ ਆ।
ਹਾਂ।
ਵੰਡੇ ਆ।
ਹੁਣ ਕੰਮ ਵੱਧ ਗਿਆ ਥੋੜੀ ਜਿਹੇ ਬੰਦੇ ਵਧਾ ਲਏ, ਫਿਰ ਉਹ ਤੁਹਾਨੂੰ ਪਤਾ ਕੱਸਦੇ ਆ।
ਬੰਦੇ ਨਾਲ ਪਤਾ ਕੀ ਚੱਕਰ ਆ, ਕੋਈ ਨਟ ਢਿੱਲਾ ਰਹਿ ਗਿਆ ਜਾਂ 19-21 ਰਹਿ ਗਈ, ਉਹਦੇ ਲਾਂਭਾ ਆਪਣਾ ਹੀ ਆ।
ਬਾਈ ਇੱਕ ਚੀਜ਼ ਹੋਰ ਦੱਸੀ, ਮੇਰੇ ਇੱਥੇ ਖੜੇ ਖੜੇ ਦਿਮਾਗ 'ਚ ਆਈ। ਆਹ ਤੂੰ ਪੈਡਲ ਤਾਂ ਚੇਂਜ ਕਰਤੇ, ਉਹਦੇ ਵੀ ਕੀਤੇ ਆ।
ਹਾਂਜੀ ਹਾਂ।
ਇਹਦੇ ਨਾਲ ਇਹ ਉੱਚਾ ਹੋ ਜਾਣਾ।
ਹਾਂਜੀ।
ਪੈਰਦਾਨ ਵੀ ਤੁਸੀਂ ਉੱਚੇ ਕਰਤੇ।
ਹਾਂਜੀ, ਹਾਂ।
ਤੇ ਇਹ ਬੰਦੇ ਦੇ ਇੱਥੇ ਗੋਡੇ ਵੱਜਦੇ ਹੁੰਦੇ ਜਿਹੜੇ, ਉਹਦਾ ਕੀ ਹੱਲ ਆ?
ਉਹ ਅਸੀਂ ਸੀਟ ਦੀ ਐਡਜਸਟਮੈਂਟ ਪੈਡਲਾਂ ਦੇ ਹਿਸਾਬ ਨਾਲ ਕਰਕੇ ਦੇਵਾਂਗੇ।
ਪੈਡਲਾਂ ਦੇ ਹਿਸਾਬ ਨਾਲ ਹੀ।
ਜੋ ਬੰਦਾ ਖੁੱਲਾ ਡੁੱਲਾ ਹੀ ਬੈਠਾ।
ਖੁੱਲਾ ਡੁੱਲਾ ਬੈਠੇ, ਹਾਂ।
ਬੰਦੇ ਨੂੰ ਥਕਾਵਟ ਨਾ ਮਹਿਸੂਸ ਹੋਵੇ।
ਹਾਂ।
ਜਦੋਂ ਹੁਣ ਇਹ ਤੇ ਥੱਕ ਹੀ ਗਿਆ, ਫਿਰ ਆਪਾਂ ਨੂੰ ਇੰਨਾ ਕੁ ਕਰਨ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ
ਕਿਉਂਕਿ ਨਾ ਆਪਾਂ ਦੇਖਦੇ ਆ ਨਾ ਕਈ ਵਾਰੀ ਆਪਣੀਆਂ ਲੱਤਾਂ ਹੀ ਆਇਆ ਰਹਿੰਦੀਆਂ।
ਨਹੀਂ, ਨਹੀਂ, ਉਹ ਚੀਜ਼
ਹੁਣ ਆਹ ਪਲੇਟਫਾਰਮ ਆਪਾਂ ਤਾਂ ਹੀ ਲਾਉਣਾ ਵੀ ਬੰਦਾ ਸੌਖਾ ਹੋ ਕੇ ਬੈਠੇ।
ਹਾਂ, ਬੰਦਾ ਲਵਾਉਂਦਾ ਤਾਂ ਹੀ।
ਲਵਾਉਂਦਾ ਤਾਂ ਹੀ ਲਵਾਉਂਦਾ ਵੀ ਮੈਂ ਖੁੱਲਾ ਡੁੱਲਾ ਸੌਖਾ ਬੈਠਾ ਹਾਂ।
ਸੋਹਣੇ ਦਾ ਸੋਹਣਾ, ਖੁੱਲੇ ਦਾ ਖੁੱਲਾ।
ਹਾਂਜੀ, ਹਾਂ।
ਵੀ ਥੱਕਣਾ ਹੀ ਆ, ਫੇਰ ਤਾਂ ਇਹ ਲਵਾਉਣ ਦਾ ਫਾਇਦਾ ਨਹੀਂ, ਫਿਰ ਤਾਂ ਇੰਨੇ ਪੈਸੇ ਲਾਉਣ ਦਾ ਨਹੀਂ ਨਾ ਫਾਇਦਾ।
ਇਹਦਾ ਕੀ ਕਰਨਾ ਬਾਈ?
ਇਹਦਾ ਆਪਾਂ ਗੇਅਰ ਦਾ ਕੰਮ ਕੀਤਾ, ਮਗਰਲੇ ਹਿੱਸੇ ਦਾ ਸਾਰਾ ਕੰਮ ਕੀਤਾ, ਪਾਵਰ ਸਟੀਅਰਿੰਗ ਕਰੀ ਜਾਂਦੇ ਆ।
ਇਹ ਨਵਾਂ ਬਣਾ ਦੇਣਾ ਇਹ ਵੀ।
ਇਹ ਵੀ ਨਵਾਂ
ਨਵਾਂ ਇਹ ਵੀ।
ਜਮਾਂ ਜਿਵੇਂ ਆਪਾਂ ਨਵਾਂ।
ਹਾਂਜੀ, ਹਾਂ।
ਨਵਾਂ ਵੀ ਦਿਖਾਉਣੇ ਆ ਪਹਿਲਾਂ ਨਾ। ਚੱਲ ਉਧਰ ਹੀ ਚੱਲਦੇ ਆ ਆਪਾਂ, ਉਧਰ ਹੀ ਚੱਲਦੇ ਆ ਯਾਰ।
ਆਪਾਂ ਟਰੈਕਟਰ ਖੋਲ ਲਿਆ ਕਿਸੇ ਦਾ। ਇਹ ਨਹੀਂ ਹੈਗਾ ਵੀ ਖੋਲ ਕੇ ਉਹੀ ਵੀ ਆਹ ਵੀ ਹੁੰਦਾ ਬਾਈ, ਇਹ ਵੀ ਨਾ, ਕੰਮ ਜਿਹੜਾ ਹੁੰਦਾ ਉਹੀ ਹੋਊ।
ਓਨਾ ਹੀ ਦੱਸਣਾ।
ਹਾਂ।
ਮੈਂ ਨਜਾਇਜ਼ ਨਹੀਂ।
ਵੀ ਬਾਈ।
ਆਹ ਵੇਖੋ, ਲਿਫਟ ਖੋਲੀ ਪਈ, ਇੱਧਰ ਵੇਖੋ।
ਆਹ ਦੇਖੋ, ਲਿਫਟ ਕੱਲੇ ਕੱਲਾ ਖੋਲਿਆ ਪਿਆ, ਐ ਖੋਲ ਕੇ ਇਹ ਫਿੱਟ ਹੋਣੀ ਆ ਸਾਰੀ। ਲਿਫਟ ਦਾ ਕੱਲਾ ਕੱਲਾ ਪੁਰਜਾ ਧੋ ਕੇ ਸਾਰਾ ਚੈੱਕ ਕਰਕੇ, ਕੋਈ ਵਿੱਚ ਢਿੱਲ ਮਾਸ ਸਾਰਾ ਉਹ ਕੱਢ ਕੇ।
ਯਾਰ, ਜਿੰਨੇ ਪੁਰਜੇ ਆ, ਕੱਸ ਲੈਂਦੇ ਜੇ ਇੰਨੇ।
ਹਾਂਜੀ।
ਇਹਦੀ 911 ਦੀ ਲਿਫਟ ਹੈ ਜੀ, ਇਹ 'ਚ ਸਭ ਤੋਂ ਵੱਧ ਸਮਾਨ ਇਹ 'ਚ ਆ।
ਇਹ ਕਰ ਲਈ।
ਮੈਂ ਉਹੀ ਕਹਿੰਦਾ, ਇਹ ਤਾਂ ਹਿਸਾਬ ਕਿਤਾਬ ਹੀ ਬੜੇ ਆ। ਇਹਨਾਂ ਕੋ ਦਿਮਾਗ 'ਚ ਰੱਖ ਲੈਂਦੇ ਜੇ।
ਹਾਂਜੀ, ਹਾਂ।
ਇਹ ਦਿਮਾਗ ਹੀ ਇਸ ਤੱਕ ਲੈ ਕੇ ਆਇਆ।
ਹਾਂ, ਹਾਂ।
ਹੁਣ ਸਾਡੇ ਆ ਸ਼ੋਰ ਆ ਦੋਨੇ, ਇੱਕ ਆਹ ਇੰਦਰਪ੍ਰੀਤ।
ਆ ਜਾਓ ਵੀਰੇ, ਆ ਜਾਓ।
ਉਰਾਂ ਪੁੱਤ। ਆ ਜਾ।
ਇਹ ਵੀ ਖੋਲਣ ਲੱਗ ਜਾਂਦੇ।
ਇਹ ਦੋਨੇ ਨਾਲ ਲਾਉਂਦੇ ਆ ਅਸੀਂ ਇਹਨਾਂ ਨੂੰ। ਅੱਛਾ, ਸਕੂਲੋਂ ਆ ਕੇ ਇਹਨਾਂ ਨੇ ਆਪਦਾ ਸਕੂਲ ਦਾ ਕੰਮ ਕਰਕੇ।
ਆਉਣ ਵਾਲਾ ਭਵਿੱਖ।
ਹਾਂ, ਇਹ ਸਾਡੇ ਨਾਲ ਦੋਨੇ।
ਤੁਸੀਂ ਕਿੰਨੀ ਉਮਰ 'ਚ ਲੱਗ ਗਏ ਸੀਗੇ?
ਮੈਂ ਤਾਂ ਬਹੁਤ ਛੋਟਾ ਸੀ, ਮੈਂ ਐਡਾ ਕੁ ਸੀ ਬਸ, ਇਹਦੇ ਜਿੱਡਾ ਹੀ।
ਅੱਛਾ, ਇਹਦੇ ਜਿੱਡੇ ਲੱਗ ਗਏ।
ਇਹ 16 ਸਾਲਾਂ ਦਾ।
ਇਹ 14, 13, 14 ਸਾਲਾਂ ਦਾ।
13 ਸਾਲ ਬਾਅਦ ਇੱਥੇ ਮੈਂ ਲੱਗ ਗਿਆ ਜੀ।
ਇਹ ਵੀਰਾ, ਇਹ 13 ਦਾ।
ਹਾਂ, ਇਹ ਸਾਲ ਖੰਡ ਵੱਡਾ।
ਤੁਸੀਂ ਲੱਗ ਗਏ, ਇੰਟਰਸਟ ਹੈਗਾ ਤੁਹਾਨੂੰ?
ਹਾਂਜੀ।
ਕਿ ਧੱਕੇ ਨਾਲ ਲਾਉਂਦੇ ਆ?
ਨਹੀਂ, ਨਹੀਂ, ਇੰਟਰਸਟ ਹੈਗਾ।
ਬਸ ਫਿਰ। ਕਿਉਂਕਿ ਕੰਮ ਹੁੰਦਾ ਸ਼ੌਂਕ ਨਾਲ।
ਹਾਂਜੀ, ਹਾਂ।
ਜੇ ਤੁਹਾਨੂੰ ਸ਼ੌਂਕ ਆ ਨਾ, ਕਰਦੇ ਤਾਂ ਹੀ ਪਏ।
ਜਦੋਂ ਖੋਲ੍ਹਣਾ ਟਰੈਕਟਰ, ਇਹਨਾਂ ਨੇ ਪੂਰਾ ਖੋਲ ਖਲਈਆ ਸਾਡੇ ਨਾਲ ਕਰਾਉਣਾ। ਫੇਰ ਦੇਖਣਾ ਵੀ ਅਸੀਂ ਕੀ ਕੰਮ ਕਰਦੇ ਆਂ, ਵੀ ਇਹ ਕਿਵੇਂ ਹੋਊ, ਕਿਉਂਕਿ ਇਹ ਅੱਜ ਕੱਲ੍ਹ ਬੱਚਾ ਦੇਖਦਾ ਨੈੱਟ, ਮੋਬਾਈਲ। ਮੋਬਾਈਲ ਤੇ ਹਰ ਰੋਜ਼ ਨਵੀਂ ਚੀਜ਼ ਆਉਂਦੀ ਹੈ, ਕਿਉਂਕਿ ਆਪਾਂ ਨਹੀਂ ਕਹਿੰਦੇ ਆਪਾਂ, ਦੁਨੀਆ ਗਾਂਹ ਤੋਂ ਗਾਂਹ।
ਬਹੁਤ।
ਅੱਜ ਕੱਲ੍ਹ ਮਕੈਨਿਕਾਂ ਨਾਲੋਂ ਜ਼ਿਮੀਂਦਾਰ ਭਰਾਵਾਂ ਦਾ ਬਹੁਤ ਕੰਮ ਕਰੀ ਜਾਂਦੇ ਜ਼ਿਮੀਂਦਾਰ ਭਰਾ, ਹੈਨਾ?
ਜ਼ਿਆਦਾ ਦਿਮਾਗ,
ਉਹ ਨਵੀਂ ਚੀਜ਼ ਦੇਖ ਕੇ ਵੀ ਆਹ ਅਸੀਂ ਫਲਾਨੇ ਤੇ ਐਂ ਦੇਖੀ ਸੀ, ਵੀ ਜੇ ਆਪਾਂ ਐਂ ਕਰ ਲਈਏ ਇਹ।
ਆਪਾਂ ਪਹਿਲਾਂ 911 ਦਾ ਜਾਂ ਸਕੋਟ ਦਾ ਜਾਂ ਫੋਰਡ ਦਾ ਇਹੀ ਕੰਮ ਕਰਦੇ ਰਹੇ ਆਂ। ਇੱਥੋਂ ਤੱਕ ਬਸ ਆਪਾਂ ਨੂੰ 911 ਲੈ ਕੇ ਆਇਆ। 911 ਤੋਂ ਬਾਅਦ ਹਾਲੈਂਡ ਦਾ।
ਜੌਨ ਡੀਅਰ, ਹਾਲੈਂਡ ਇਹ ਆ ਗਿਆ ਅੱਜ ਕੱਲ੍ਹ, ਸਵਰਾਜ।
ਯਾਨੀ ਕਿ ਹਾਲੈਂਡ ਦਾ ਮੈਂ ਬਾਹਰ ਵੀ ਕੰਮ ਕਰਿਆ ਆ।
ਬਾਹਰ ਕਿਹੜੀ ਕੰਟਰੀ ਗਏ ਸੀ?
ਮੈਂ ਇੱਥੇ ਗਿਆ ਸੀ ਕੁਵੈਤ ਚ।
ਉੱਥੇ ਬਾਹਰ ਇੰਜਨ ਉਹ ਤਾਂ ਵੱਡੇ ਹੋਣੇ ਇੰਜਨ।
ਇਹ 4x4 ਸੀ ਉਹ, 36 30।
ਉੱਥੇ
56 30, ਹਾਂ।
ਇਹ ਤੁਸੀਂ ਵੱਡੇ ਤੋਂ ਵੱਡਾ ਇੰਜਨ ਕਿੱਡਾ ਕਿਹੜਾ ਬੰਨਿਆ ਹੈ? ਵੱਡੇ ਤੋਂ ਵੱਡਾ।
ਅਸੀਂ ਬੀ ਸ਼ੇਪ ਟਰੱਕ ਵਾਲਾ, ਵੱਡੇ ਟਰਾਲੇ ਨਹੀਂ ਗੇ, 12 ਸਿਲੰਡਰ।
ਉਹ ਕਿੰਨੇ ਸਿਲੰਡਰ ਹੁੰਦਾ? 12 ਸਿਲੰਡਰ।
ਹਾਂਜੀ ਹਾਂ।
ਵੀ ਸ਼ੇਪ ਇੰਜਨ, ਵਿਚਾਲੇ ਪੰਪ ਹੁੰਦਾ ਇਹਦੇ।
12 ਸਿਲੰਡਰ ਪਤੰਦਰਾ, ਉਹ ਕਿੰਨੀ ਹਾਰਸ ਪਾਵਰ ਉਹਦਾ? ਹਾਰਸ ਪਾਵਰ ਹੀ ਬੜਾ ਹੋਣਾ।
ਬਹੁਤ ਬਹੁਤ ਵਧੀਆ ਇੰਜਣ ਆ ਉਹ, ਫਿਟਿੰਗ ਵੀ ਬਹੁਤ ਵਧੀਆ ਆਉਂਦੀ ਉਹਦੀ, ਉਹ ਇੰਜਣਾਂ ਦੀ। ਜਮਾਂ ਜਿਵੇਂ ਮੈਸੀ ਚੱਲਦਾ ਐਂ ਚੱਲਦੇ ਸਲੋ ਵੀ।
ਘੜੀ ਨਹੀਂ ਜਿਵੇਂ ਘੜੀ, ਹਾਂ, ਘੜੀ
ਉਹ ਕੜਕ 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 ਕੜਕ।
ਹਾਂ
ਵਾਂਗੂ।
ਬਈ ਸੱਚੀ ਮੈਨੂੰ ਚੇਤਾ ਆ ਗਿਆ, ਹੁਣ ਇਹਨਾਂ ਦੇ ਇੰਜਨ ਤਾਂ ਹੈਗੇ ਹੋਰ ਤਰ੍ਹਾਂ ਦੇ, ਹਾਲੈਂਡ ਦੇ, ਦੂਜਿਆਂ ਦੇ, ਆਪਣੇ ਅੱਜ ਕੱਲ੍ਹ ਦੇ ਟਰੈਕਟਰਾਂ ਦੇ।
ਹਾਂਜੀ ਹਾਂ।
ਇਹਦਾ ਟਰੈਕਟਰ ਕਹਿੰਦੇ ਕਿੰਨੀ ਵਾਰੀ ਖਰਾਬ ਤੇ ਲੱਗ ਜਾਂਦਾ, ਕਿੰਨੀ ਵਾਰੀ ਬਾਅਦ ਚ ਇਹਦਾ ਬਲਾਕ ਬਲੂਕ ਚੇਂਜ ਕਰਨਾ ਪੈ ਜਾਂਦਾ?
ਬਲਾਕ ਜੇ ਤਾਂ ਬਲਾਕ ਦਬ ਗਿਆ ਫਿਰ ਤਾਂ ਚੇਂਜ ਕਰਨ 'ਚ ਹੀ ਫਾਇਦਾ।
ਚੇਂਜ ਕਰਨ ਕਿੰਨੀ ਆਈਡੀਆ, ਤਿੰਨ ਵਾਰੀ ਕਿ ਚਾਰ ਵਾਰੀ?
ਆਈਡੀਆ ਬਸ ਇੰਜ ਬਲਾਕ ਨੂੰ ਨਹੀਂ ਛੇਤੀ ਖਰਾਬ ਹੁੰਦਾ, ਕਰੈਂਕ ਡਾਊਨ ਹੋ ਜਾਂਦੀ ਬਾਹਲੀ।
ਇੰਜਨ ਕਿੰਨੀ ਵਾਰੀ ਹੋ ਜਾਂਦਾ?
ਜੇ ਮੇਨ ਲਾਈਨ ਤਾਂ ਕੱਟੀ ਜਾਊਗੀ ਉਹਦੀ, ਜੇ ਬਲਾਕ ਤੋਂ ਟੁੱਟ ਗਿਆ ਫਿਰ ਬਦਲਣਾ ਪਊਗਾ।
ਕਰੈਂਕ ਡਾਊਨ
ਨਹੀਂ, ਇਹਦਾ ਬਲਾਕ ਬਹੁਤ ਘੱਟ ਚਾਂਸ ਹੁੰਦਾ ਵੀ ਬਦਲਣ,
ਫਿਰ ਬੋਲਣਾ।
ਬਹੁਤ
ਕਿਉਂਕਿ ਇਹ ਤਾਂ ਸਲੀਬਾਂ ਉਵੇਂ ਪੱਟ ਕੇ ਲੱਗਦੀਆਂ ਇਹਦੀਆਂ ਸਲੀਬਾਂ, ਇਹਦੇ ਦੂਜਿਆਂ ਵਾਂਗੂ ਬੋਰ ਨਹੀਂ ਨਾ ਹੁੰਦੀਆਂ ਸਲੀਬਾਂ।
ਹਾਂ, ਜੇ ਬਾਈ ਚਾਂਸ ਬਲਾਕ ਦਬਿਆ, ਜਿਵੇਂ ਆਪਾਂ ਕਹਿ ਦਿੰਦੇ ਗੈਸ ਕੱਟ ਪਾੜ ਜਾਂਦਾ, ਛੇਤੀ ਪਾੜ ਜਾਂਦਾ, ਉਦੋਂ ਬਦਲਣ 'ਚ ਹੀ ਫਾਇਦਾ ਹੈ।
ਉਦੋਂ ਬਦਲਣ ਚ ਪੈਣਾ। ਚੱਲੀਏ ਬਾਈ ਜੀ, ਪੇਂਟ ਜੋਬ ਵੀ ਵਿਖਾਈਏ ਫਿਰ।
ਹਾਂ, ਆ ਜਾਓ।
ਹਾਂਜੀ ਹਾਂ।
ਆ ਜਾਓ। ਇਹ ਹਲ ਕਿੰਨੇ ਆ?
ਇਹ 15 ਜੀ।
15, 13 15 ਦੋਨੇ ਹੀ ਆ।
13 15 ਦੋਨੇ ਹੀ ਆ।
ਹਾਂ
ਆ ਸਵਰਾਜ ਵੀ ਖੜਾ ਚੰਨੀ,
ਹਾਂ, ਇਹ ਵੀ ਕੀਤਾ ਆਪਾਂ।
ਹਾਂਜੀ ਹਾਂ, ਇਹ ਵੀ ਕੀਤਾ ਹੋਇਆ।
ਇਹਦਾ ਵੀ ਵੀਰੇ। ਇਹਨੂੰ ਵੀ ਟਰਬੋ ਟਰਬੋ ਲੱਗ ਜਾਂਦੀ ਕਿ ਨਹੀਂ
ਹਾਂ,
ਲੱਗ ਜਾਂਦੀ ਆ, ਕੋਈ ਖਾਸ ਗੱਲ ਨਹੀਂ, ਕੋਈ ਕਹਿ ਜਾਂਦੇ
ਜੇ ਲਾਉਣੀ ਹੋਵੇ ਤੇ?
ਉਹੀ ਹੈ ਨਾ, ਟਰਬੋ ਲਾਉਣ ਨੂੰ ਇੰਜਨ ਹੋਵੇ,
ਨਹੀਂ ਲਵਾਉਣੀ। ਨਹੀਂ, ਇੰਜਨ ਇਹਨਾਂ ਦਾ ਬਹੁਤ
ਇੰਜਨ 'ਚ ਜਾਨ
ਇੰਜਨ 'ਚ ਵੀ ਯਾਨੀ ਕਿ ਨਹੀਂ ਨਹੀਂ ਵੀ
ਵਧੀਆ।
ਹਾਂ
ਮੰਨ ਲਓ ਵੀ 70 80 ਪੈਸੇ ਹੋਵੇ ਨਾ।
ਹੂੰ
ਹੁਣ ਜਿਵੇਂ ਇਹ ਤਾਂ ਇੰਜਨ ਓਕੇ ਹੋਇਆ ਵਾ ਹਨਾ, ਇਹ ਤੇ ਲੱਗ ਜੂ।
ਹੂੰ
ਹੁਣ ਇੰਜਨ ਹੀ 50 ਪੈਸੇ ਤੋਂ ਥੱਲੇ ਆ, ਫੇਰ ਨਹੀਂ,
ਫੇਰ ਨਹੀਂ ਲੱਗਣੀ,
ਹੁਣ ਝਾਲ ਹੀ ਨਹੀਂ ਚੱਲਣੀ।
ਫਿਰ ਝਾਲ ਹੀ ਨਹੀਂ ਚੱਲਣੀ,
ਫੇਰ ਗਰਮ ਹੋਈ ਜਾਊ।
ਹੂੰ
ਫੇਰ ਕੰਪਲੀਟ ਤੇ ਕੰਪਲੀਟ ਹਨਾ।
ਇਹ ਚੀਜ਼ ਤੁਸੀਂ ਪਹਿਲਾਂ ਨੋਟ ਕਰਦੇ ਹੋ ਵੀ ਇੰਜਨ 'ਚ ਪਾਵਰ ਕਿੰਨੀ ਕੀ?
ਹਾਂਜੀ ਹਾਂ, ਹਾਂਜੀ ਹਾਂ, ਫੇਰ ਹੀ ਲੱਗਣਾ।
ਦੇਖ ਫੇਰ ਹੀ ਲੱਗੂਗਾ ਜੀ।
ਪਹਿਲਾਂ ਵਾਹ ਕੇ ਚੈੱਕ ਕਰਦੇ ਹੋ?
ਹਾਂ, ਵਾਹ ਕੇ ਚੈੱਕ ਕਰਕੇ ਆਪਦੇ ਵੱਲੋਂ ਸਾਰਾ ਦੇਖ ਕੇ ਵੀ ਬਲੋ ਨਹੀਂ ਜਾਂ ਕੋਈ ਹੋਰ ਨੁਕਸ ਤਾਂ ਨਹੀਂ, ਦੇਖ ਕੇ।
ਹਾਂ
ਹੁਣ ਆਪਾਂ ਇੱਥੋਂ ਟਰਬੋ ਲਾ ਕੇ ਭੇਜ ਦਈਏ, ਕੋਈ ਨੁਕਸ ਹੋਵੇ ਵਿੱਚ ਇੰਜਨ 'ਚ, ਇੱਥੇ ਜਾ ਖੜ ਜੇ ਮੁੜ ਕੇ।
ਉਹ ਤੁਰਿਆ ਜਾਂਦਾ ਖੇਤ 'ਚ ਵੜੇ ਨਾ ਪਹਿਲਾਂ ਹੀ ਗਰਮ ਹੋ ਜੇ।
ਹਾਂ ਹਾਂ, ਫਿਰ ਮੁੜ ਕੇ ਉਹ ਚੀਜ਼ 'ਚ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂ,
ਆਹ ਜਿਹੜਾ ਘੋੜਾ ਬੰਪਰ ਲੱਗਾ, ਤੁਸੀਂ ਆਪ ਤਿਆਰ ਕਰਦੇ ਹੋ?
ਹਾਂ, ਆਪਦੀ
ਹਾਂਜੀ ਹਾਂ, ਇਹ ਆਪ।
ਵੀ ਬੰਪਰ ਤੱਕ ਸਭ ਕੁਝ ਆਪ ਕਰਦੇ ਹੋ,
ਸਭ ਕੁਛ,
ਹਾਂਜੀ ਹਾਂ,
ਪਲੇਟ ਸ਼ਲੇਟ ਜੋ ਵੀ ਬਣਾਉਣੀ ਹੈ, ਪੈਰਦਾਨ ਵੀ ਆਪ ਹੀ।
ਜੋ ਵੀ।
ਸਾਰਾ ਪਲੇਟਫਾਰਮ ਆ, ਪੌੜੀਆਂ ਪੂੜੀਆਂ ਜੋ ਵੀ ਇੱਥੇ ਬਣਿਆ, ਇਹਦਾ ਸਾਰਾ ਕੁਛ ਇੱਥੇ ਬਣਿਆ।
ਹਾਂਜੀ ਹਾਂ,
ਬੱਲੇ ਵੀ ਸ਼ੇਰਾ, ਇੱਥੇ ਲਾਈਟ ਹੈ ਨਹੀਂ ਚੰਨੀ ਕੋਈ ਵੀ, ਵੇਖ ਚਮਕਦਾ ਤਾਂ ਵੀ ਐ।
ਮਿੱਟੀ ਆ ਹਜੇ ਉੱਤੇ ਨਾਲੇ ਦੇਖ ਲਓ, ਤੇ ਜਦੋਂ ਧੋਤਾ ਗਿਆ ਜਾਂ ਸਾਫ਼ ਹੋ ਗਿਆ।
ਹਾਂ, ਰਬਿੰਗ ਰੂਬਿੰਗ ਵੱਜ ਗਈ।
ਜਦੋਂ ਪੂਰੀ ਤਿਆਰੀ ਹੋ ਗਈ ਨਾ ਫਿਰ ਇਹ ਐਂ ਲੱਗੂਗਾ ਏਜੰਸੀ ਖੜਾ ਜਿਵੇਂ।
ਆ ਦੇ ਚੰਨੀ ਮਿੱਟੀ ਆ, ਇੱਧਰ ਦੇਖੀ, ਆ ਦੇ, ਆ ਦੇ ਲਾਈਨਾਂ ਮੈਂ ਖਿੱਚਦਾ ਨਾ। ਬੱਲੇ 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 ਬੱਲੇ, ਦਿਸਦਾ ਭਾਵੇਂ ਲਿਸ਼ਕਦਾ ਦੇ। ਆਹ ਪੌੜੀ ਪੁੜੀ ਆਪ ਹੀ ਤਿਆਰ ਕੀਤੀ ਆ?
ਹਾਂ, ਆਪ ਹੀ, ਆਪ ਹੀ ਸਾਰਾ ਕੁਛ।
ਹਾਂਜੀ ਹਾਂ, ਸਾਰਾ ਕੁਛ
ਨਾਲੇ ਕੋਈ ਲੇਜ਼ਰ ਕਟਿੰਗ ਨਹੀਂ, ਅੱਜ ਕੱਲ੍ਹ ਸਾਰੇ ਲੇਜ਼ਰ ਕਟਿੰਗ ਕਰਦੇ ਆ, ਇਹ ਸਾਡੀ ਗ੍ਰਾਈਂਡਰ ਨਾਲ ਕਟਿੰਗ ਹੈ ਸਾਰੀ।
ਇਹ ਫਿਰ? ਅੱਛਾ, ਆਪ ਹੱਥ ਨਾਲ ਹੀ ਕਰਦੇ ਹੋ?
ਹੱਥ ਨਾਲ ਹੀ, ਹੱਥ ਨਾਲ ਹੀ।
ਹਾਂ, ਹੱਥ ਨਾਲ ਗ੍ਰਾਈਂਡਰ ਨਾਲ ਕਟਿੰਗ ਹੈ ਇਹ।
ਬੱਲੇ ਉਤਰੇ,
ਦੀਂਹਦਾ ਕੋਈ ਟਾਕਾ ਇਹ 'ਚ ਪਿਆ ਵਾ ਵੀ ਗ੍ਰਾਈਂਡਰ ਪੁੱਠਾ ਸਿੱਧਾ ਚੱਲਿਆ ਵਾ ਕਿਤੇ।
ਮੈਂ ਉਹੀ ਤਾਂ ਕਹੀ ਜਾਂਦਾ। ਰੱਬ ਨੇ ਤੁਹਾਡੇ ਹੱਥ 'ਚ ਹੀ ਯਾਰ ਉਹ ਕਲਾ। ਯਾਰ ਇੱਕ ਚੀਜ਼ ਮੈਨੂੰ ਸੱਚ ਰਹਿ ਗਈ ਯਾਰ, 911 ਅੱਜ ਕੱਲ੍ਹ ਨਾ ਸ਼ੋਅ ਨੂੰ ਕਰਦੇ ਪਏ ਤਾਂ ਚੱਕਣ ਵਾਲਾ ਹਿਸਾਬ ਕਿਤਾਬ।
ਕੀਤਾ ਜੀ ਉਹ ਵੀ ਇਹਦੇ।
ਕੀਤਾ?
ਹਾਂ।
ਉਹ ਤੇਰਾ ਭਲਾ ਜੀ।
ਉਹ ਆਪਾਂ ਬਟਨ ਨਹੀਂ ਨਾ ਲਾਉਂਦੇ।
ਕਿਵੇਂ ਕਰੇਗਾ ਫਿਰ ਇਹਨੂੰ, ਇਹਦਾ ਕਰੇਗਾ?
ਅਸੀਂ ਸਾਈਡ ਤੋਂ ਕਰਾਂਗੇ ਥੱਲੇ।
ਸਾਈਡ ਤੋਂ।
ਆ ਹੁਣ ਤਾਂ ਲਾਈਟ ਜਦੋਂ ਲੱਗ ਗਈ ਫਿਰ ਤਾਂ।
ਕਿਉਂਕਿ ਨਾ ਜ਼ਿਆਦਾਤਰ ਇੱਥੇ ਹੁੰਦਾ।
ਅੱਛਾ, ਉਹ ਬਟਨ ਲੱਗ ਜਾਂਦਾ ਨੱਪ ਤੇ ਤੁਸੀਂ ਕਿਵੇਂ ਕਰੋਗੇ?
ਬਟਨ ਲੱਗ ਜਾਂਦਾ ਅਰਜਨ ਵਾਂਗੂ। ਅਸੀਂ ਇੱਥੋਂ ਤਾਰ ਥੱਲੇ ਕੱਢਾਂਗੇ ਇੱਥੇ ਸਾਈਡ ਤੇ।
ਫਾਰਮ ਟਰੈਕ ਵਾਂਗੂ।
ਹਾਂ।
ਅਰਜਨ ਦੇ ਵੀ ਸ਼ਾਇਦ ਹੁਣ ਤਾਂ ਇੱਥੇ ਦੇਣ ਲੱਗ ਗਏ ਹਨਾ?
ਹਾਂਜੀ ਹਾਂ, ਅਰਜਨ ਦੇ ਵੀ ਆਉਂਦਾ
ਲੱਗੀ ਸਾਈਡ ਤੇ।
ਪਹਿਲਾਂ ਅਰਜਨ ਦੇ ਉੱਥੇ ਹੁੰਦਾ ਸੀ, ਉੱਥੋਂ ਤਾਰ ਖਰਾਬ ਹੋ ਜਾਂਦੀ, ਹੁਣ ਅਰਜਨ ਦੇ ਇੱਥੇ ਕੁ ਦੇਣ ਲੱਗ ਗਏ।
ਮੇਰਾ ਤਾਂ ਸਵਾਦ ਲਿਆ ਤਾਂ ਤੁਸੀਂ। ਇਹ ਯਾਰ ਇਹ ਸ਼ੋਅ ਖਰਾਬ ਤਾਂ ਨਹੀਂ ਹੋਊ?
ਨਾ ਜੀ ਨਾ।
ਨਹੀਂ, ਨਹੀਂ, ਨਹੀਂ। ਜਦੋਂ ਪਤਾ ਕੀ ਜੀ, ਸਮਾਨ ਸਹੀ ਲੱਗਿਆ ਖਰਾਬ ਹੁੰਦਾ ਨਹੀਂ। ਹੁਣ ਜੈਕ ਓਰੀਜਨਲ ਲੱਗਿਆ ਸੋਨਾਲੀਕਾ ਦਾ।
ਅੱਛਾ, ਓਰੀਜਨਲ।
ਜਮਾ ਓਰੀਜਨਲ।
ਇਹ ਐ ਨਹੀਂ ਠੱਪ ਦੇਣੇ ਤਾਂ
ਇਹ ਨਹੀਂ ਵੀ ਠੱਪ ਦੇਣੇ ਵੱਜੂ ਜਾ ਕੇ, ਨਾ।
ਅੱਛਾ, ਪੂਰਾ ਕਬਜ਼ਾ ਕੁਬਜ਼ਾ, ਪੂਰੀ ਉਹ ਪੱਤੀ ਲਾਈ ਆ।
ਹਾਂਜੀ, ਪੂਰਾ ਬਣਾ ਕੇ ਐਨ ਸਾਰਾ।
ਮਾੜਾ ਕੰਮ ਨਹੀਂਗਾ ਵੀ।
ਐ ਨਹੀਂ ਵੀ ਊਂ ਹੀ ਬਸ ਕੇਰਾਂ ਇੱਕ ਵਾਰੀ ਵੀ ਫਾਰਮੈਲਿਟੀ ਕਰਤੀ ਵੀ ਸ਼ੋਅ ਚੱਕਦੀ ਹੈ ਨਾ। ਪਹਿਲਾਂ ਅਸੀਂ ਨਾ ਇਹ ਕੰਮ ਬਾਹਰੋਂ ਕਰਾਉਂਦੇ ਸੀ ਸਾਰਾ।
ਅੱਛਾ, ਪਹਿਲਾਂ?
ਅੱਜ ਤੋਂ ਯਾਨੀ ਕਿ 6-7 ਮਹੀਨੇ ਪਹਿਲਾਂ, ਸਾਲ ਪਹਿਲਾਂ। ਉਹ ਚ ਸਾਨੂੰ ਇੱਕ ਦੋ ਟਰੈਕਟਰਾਂ 'ਚ ਕੰਪਲੇਂਟ ਆਈ, ਜਿਵੇਂ ਵੈਲਡਿੰਗ ਟੁੱਟ ਗਈ।
ਦਿਲ ਜਿਹਾ ਨਹੀਂ ਖੁਸ਼ ਹੁੰਦਾ ਹੋਣਾ।
ਤੇ ਉਹ ਫਿਰ ਜਦੋਂ ਫੋਨ ਆ ਜਾਂਦਾ, ਤੁਹਾਨੂੰ ਪਤਾ ਹੀ ਆ, ਸਾਰਾ ਕੀਤਾ ਕਰਾਇਆ ਮਿੱਟੀ ਹੋ ਜਾਂਦਾ।
ਮਿੱਟੀ ਹੋ ਜਾਂਦਾ।
ਨਾ ਕਿਸੇ ਨੇ ਪੈਡਲਾਂ 'ਚ ਸਪਰਿੰਗ ਪਾਉਣਾ।
ਉਹ ਪੈਡਲਾਂ 'ਚ ਥੱਲੇ ਲਾ ਦੇਣੇ ਪੈਰਦਾਨ, ਕਿਸੇ 'ਚ ਸਪਰਿੰਗ ਨਹੀਂ, ਕੋਈ ਪੈਡਲ ਉੱਚਾ ਨੀਵਾਂ, ਕੋਈ ਗਾਂਹ ਪਛਾਂਹ। ਕਿਉਂਕਿ ਉਹਨਾਂ ਨੇ ਹੁਣ ਇਹ ਤਾਂ ਮਕੈਨਿਕ ਬੰਦੇ ਨੂੰ ਪਤਾ ਵੀ ਪੈਡਲਾਂ ਨੇ ਕਿੱਥੇ ਕੰਮ ਕਰਨਾ, ਕਿੱਥੇ ਸਹੀ ਆ।
ਸਹੀ ਆ।
ਹਨਾ?
ਬਈ ਕਸਟਮਰ ਦਾ ਦਿਮਾਗ ਪੜ੍ਹ ਲੈਂਦੇ ਹੋ?
ਪੜ੍ਹਨਾ ਪੈਂਦਾ ਜੀ।
ਕਿਉਂਕਿ ਦੱਸਾਂ ਕੀ ਚੱਕਰ ਏ, ਮੇਰੇ ਤੋਂ ਛੋਟਾ ਹੈ ਜਗਰੂਪ ਏ, ਮੈਂ ਆ, ਇਹ ਛੋਟੇ ਵੀਰ ਆ। ਆ ਜਾਓ ਭਾਜੀ, ਆ ਜਾ ਛੋਟਾ ਇੱਥੇ। ਇਹ ਆ ਨਾ, ਇਹ ਕਹਿੰਦੇ ਇੱਥੇ ਖੜ ਜਾ ਵੀਰ। ਸਾਡਾ ਅਸੀਂ ਰਸਤੇ ਦੇ ਵਿੱਚ ਨਾ ਬਹਿਸ ਦੇ ਆਉਣੇ ਹੁੰਦੇ। ਦਿਮਾਗ ਰੱਬ ਨੇ ਕਿਸੇ ਦਾ ਵੀ ਨਹੀਂ ਇੱਕ ਤਰ੍ਹਾਂ ਦਾ ਬਣਾਇਆ।
ਨਹੀਂ ਬਣਾਇਆ, ਸਹੀ ਗੱਲ ਹੈ ਜੀ।
ਜਦੋਂ ਕਸਟਮਰ ਤੁਹਾਡੇ ਕੋਲੇ ਆਉਂਦਾ, ਪਹਿਲਾਂ ਉਹਦੀ ਇੱਛਾ ਤੁਸੀਂ ਜਾਣਦੇ ਹੋ ਵੀ ਇਹ ਕੀ ਚਾਹੁੰਦਾ?
ਕੀ ਚਾਹੁੰਦਾ, ਇਹ ਗੱਲਾਂ ਤੋਂ ਹੀ ਪਤਾ ਲੱਗ ਵੀ ਕੀ ਚਾਹੁੰਦਾ ਇਹ ਬੰਦਾ,
ਗੱਲਾਂ ਤੋਂ ਪਤਾ ਲੱਗ ਜਾਂਦਾ ਵੀ ਇਹਨਾਂ ਨੇ ਕਿੰਨੇ ਕੁ ਪੈਸੇ ਲਾਉਣੇ ਆ, ਕਿੰਨੇ ਕੁ ਨਹੀਂ।
ਕੀ ਹਿਸਾਬ
ਉਸ ਹਿਸਾਬ ਨਾਲ ਤੁਸੀਂ ਕਰਦੇ ਹੋ, ਹੈਂ?
ਹਾਂ। ਉਹ ਪਤਾ ਕੀ, ਜਿਹਨੇ ਹੁਣ ਮੰਨ ਲਓ ਬੰਦੇ
ਜ਼ਿਮੀਂਦਾਰ ਦੇ ਰੁਪਈਏ ਬਚਾਉਂਦੇ ਹੋ ਕਿ ਨਹੀਂ?
ਫੁੱਲ ਬਚਾਈਦੇ ਜੀ। ਹੁਣ ਮੇਰੀ ਗੱਲ ਸੁਣੋ, ਆਹ ਟਰੈਕਟਰ ਆ ਗਿਆ ਸਾਡੇ ਕੋਲ। ਜਿਹਨੇ ਤਿਆਰ ਕਰਨ ਭੇਜਣਾ, ਉਹਨੂੰ ਤਾਂ ਇਹ ਹੁੰਦਾ ਵੀ ਸਾਰਾ ਖੋਲ੍ਹ ਕੇ ਕਰ ਦਿਓ ਜੀ। ਜਿਹਨੇ ਹੁਣ ਤਿਆਰ ਕਰਾਉਣਾ, ਉਹਨੇ ਤਾਂ ਹੈ ਨਹੀਂ ਅੱਜ ਰੰਗ ਕਰਾ ਲਿਆ, ਕੱਲ੍ਹ ਨੂੰ ਇੰਜਨ ਖੁਲਾਓ।
ਨਹੀਂ।
ਨਹੀਂ।
ਉਹਨੂੰ ਤਾਂ ਇਹ ਵੀ ਕੇਰਾਂ ਕੰਮ ਫੁੱਲ ਕਰੋ। ਹਾਂ। ਹੈਂ?
ਜਿਹੜੀ ਹੁਣ ਚੀਜ਼ ਸਾਨੂੰ ਪਤਾ ਵੀ ਸਹੀ ਆ, 70-80 ਪੈਸੇ ਚੱਲਦੀ ਆ,
ਚੱਲਦੀ ਆ,
ਉਹਨੂੰ ਚੱਲਦੀ ਰਹਿਣ ਦੇਣਾ।
ਉਹ ਚੱਲਦੀ ਰਹਿਣ ਦੇਣੀ ਆ। ਇਹ ਨਹੀਂ ਵੀ ਜੇ ਆ ਗਿਆ ਤਾਂ ਖੋਲ ਦੋ ਬਸ।
ਛਿੱਲਣਾ ਨਹੀਂ।
ਹਾਂ,
ਛੱਲਣਾ ਨਹੀਂ। ਬਾਕੀ ਇੱਕ ਗੱਲ ਹੋਰ ਵੀ ਆ, ਜੇ ਅਗਲਾ ਕਵੇ ਆਪਾਂ ਇੰਜਨ ਗੇਅਰ ਦਾ ਕੰਮ ਕਰਾ ਕੇ ਜਾਂ ਟਰੈਕਟਰ ਆਪਾਂ ਸਾਲ 6 ਮਹੀਨੇ ਵਾਹੁਣਾ, ਉਹਨਾਂ ਨੂੰ ਵੀ ਅਸੀਂ ਕਹਿ ਦਿੰਦੇ ਹੁੰਦੇ ਹਾਂ ਠੀਕ ਆ,
ਵੀ ਬਾਅਦ ਚ ਪੇਂਟ ਕਰਾਉਣਾ,
ਵੀ ਇੱਕ ਵਾਰੀ ਤੁਸੀਂ ਲੈ ਜਾਓ,
ਵੀ ਰਿਪੇਅਰ ਕਰਤੀ ਸਾਰੀ ਫੁੱਲ, ਵੀ ਤੁਸੀਂ ਆਪਦਾ ਵਾਹਣ ਵਾਹ ਕੇ ਜ਼ੋਰ ਲਵਾ ਕੇ ਦੇਖ ਲਓ ਸਾਰਾ।
ਜੋੜੋ। ਚੈੱਕ ਕਰ ਲਓ, ਕੋਈ ਚੱਕਰ ਨਹੀਂ।
ਮੈਂ ਤਾਂ ਕਹਿੰਦਾ ਸਗੋਂ ਵਧੀਆ ਯਾਰ, ਕਿਉਂਕਿ
ਵੀ ਇੱਕ ਸੀਜ਼ਨ ਚਲਾ ਲਓ। ਹਾਂ, ਬਹੁਤ ਵਧੀਆ ਰਹਿੰਦਾ ਬਾਈ।
6 ਮਹੀਨਿਆਂ 'ਚ ਸਾਰਾ ਟਰੈਕਟਰ ਦਾ ਪਤਾ ਲੱਗ ਜਾਂਦਾ।
ਹਾਂ ਇੱਕ ਸੀਜ਼ਨ ਲੈ ਗਏ
ਅਸੀਂ ਕਈਆਂ ਨੂੰ ਹੁੰਦਾ ਲਾਲਚ, ਅਗਲਾ ਕਹਿੰਦਾ ਯਾਰ ਆਪਾਂ ਰੰਗ ਦੇ ਵੀ ਪੈਸੇ ਲਵਾਂਗੇ ਉਧਰੋਂ ਹੀ, ਉਹ ਚੀਜ਼ ਨਹੀਂ।
ਵੀ ਇੱਕ ਵਾਰੀ ਸਾਰਾ ਕਰ ਲਗੇ।
ਜੇ ਆਪਦਾ ਰਿਪੇਅਰ ਦਾ ਕੰਮ ਕਰਾਉਣਾ ਅਗਲੇ ਨੇ, ਅਸੀਂ ਰਿਪੇਅਰ ਦਾ ਵੀ ਕਰ ਦਿਆਂਗੇ, ਪੈਰਦਾਨ ਲਾ ਦਿਆਂਗੇ। ਅਗਲਾ ਵਾਹਲੇ 6 ਮਹੀਨੇ ਚਲਾ ਲੇ ਤਾਂ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਕਰਨੀ।
ਬਾਈ, ਜਿਵੇਂ ਉਹਦੇ ਨਾਲ ਆਪਣੇ ਉਹ ਲਾਈ ਆ ਭੱਠੀ 911 ਦੀ, ਉਹ ਸਟੀਲ ਦੀ ਲਵਾਉਣੀ ਹੋਵੇ
ਹਾਂਜੀ, ਹਾਂ, ਉਹ ਵੀ ਲੱਗ ਜੂ।
ਲਾ ਦੋਗੇ ਉਹ ਵੀ?
ਹਾਂਜੀ,
ਵੈਸੇ ਭੱਠੀ ਨਹੀਂ, ਪੈਪ ਉਤਲੀ ਪੈਪ ਲੱਗ ਜੂਗਾ,
ਭੱਠੀ ਨਹੀਂ, ਉੱਪਰਲਾ ਪੈਪ ਲੱਗ ਜੂਗਾ।
ਉਹ ਸੌਰੀ, ਉਹ ਪੈਪ ਹੀ,
ਭੱਠੀ ਨਹੀਂ ਕਾਮਯਾਬ।
ਉਹਦੀ ਫਿਟਿੰਗ, ਟਰਬੋ ਦੀ ਫਿਟਿੰਗ ਆ ਜਿਹੜੀ ਉੱਪਰਲੀ, ਉਹ ਹੋ ਜੂ ਸਟੀਲ ਦੀ।
ਹਾਂ ਉਹ ਸਟੀਲ ਦੀ ਹੋ ਜੂ,
ਹਾਂ, ਕਿਉਂਕਿ ਭੱਠੀ ਤਾਂ ਹੈਵੀ ਪੈਪ 'ਚ ਹੀ ਬਣਨੀ ਹੈ, ਹੈਵੀ ਲੋਹੇ 'ਚ।
ਉਹ ਮਾੜੀ ਨਹੀਂ ਚੱਲਣੀ।
ਹਾਂ, ਉਹ ਮਾੜੀ ਨਹੀਂ ਚੱਲਣੀ ਹੈਗੀ।
ਹਾਂ ਸੱਚ, ਉੱਤੇ ਫਿਰ ਸਾਰਾ ਵਜਨ ਉੱਤੇ ਆ।
ਸਾਰਾ ਹੀ ਉਹ ਤੇ ਆ ਨਾ, ਇੰਜਨ ਦਾ ਪ੍ਰੈਸ਼ਰ ਵੀ
ਹਾਂ
ਨਾਲੇ ਪ੍ਰੈਸ਼ਰ ਵੀ, ਬਾਕੀ ਜਿਹੜੇ ਸਹੀ ਸਟੀਲ ਉੱਥੇ ਕੰਮ ਕਰਦੀ ਹੈ ਜਿਹਨੇ ਏਅਰ ਨੂੰ ਪੈਪ ਲਾਉਣੀ ਹੈ।
ਉਹ ਤੇ ਆ, ਉੱਤੇ ਵਜਨ ਵੀ ਪੈਣਾ।
ਅੱਛਾ, ਸਹੀ ਵਰਕ ਉੱਥੇ ਕਰਦੀ।
ਹਾਂ, ਸਟੀਲ ਦੇ ਲਾਈ ਜਾਂਦੇ ਆ, ਉਹ ਮੁੜ ਕੇ ਕਾਲੀ ਜਿਹੀ ਹੋ ਜਾਂਦੀ ਆ ਉੱਤ।
ਉਹ ਵੱਧ ਤੋਂ ਵੱਧ ਪੈ ਜਿੱਧਰ ਏਅਰ ਆ, ਏਅਰ ਵਾਲੀ ਸਪਲਾਈ ਹੈ ਜਿਹੜੀ।
ਆਹੋ, ਵੀ ਅੱਗ ਨਾਲ ਉਹ ਖਰਾਬ ਹੋਈ ਜਾਊ।
ਹਾਂ, ਖਰਾਬ ਹੈ
ਹਾਂ, ਮੁੜ ਕੇ ਕਾਲੀ ਜਿਹੀ ਹੋ ਜਾਂਦੀ, ਉਹ ਫਿਰ ਭੈੜੀ ਲੱਗਦੀ ਆ। ਫਿਰ ਜੇ ਕੱਲ੍ਹ ਨੂੰ ਪੇਂਟ ਕਰਾਉਣਾ,
ਗੱਲ ਤੇਰੀ
ਲੋਹਾ। ਇੱਕ ਗੱਲ ਹੋਰ ਆ, ਜਦੋਂ ਇਹ ਲੋਹਾ ਇਹਨੇ ਗਰਮ ਹੋ ਗਿਆ, ਇਹਨੇ ਉਨਾ ਹੀ ਵਧੀਆ ਬਣਨਾ ਲੋਹੇ ਨੇ।
ਫਿਰ ਪੇਂਟ ਨਹੀਂ ਹੁੰਦਾ ਉਹ 'ਤੇ।
ਜਿੰਨਾ ਤਰਾਸ਼ੀ ਜਾਵਾਂਗੇ
ਤਰਾਸ਼ੀ ਆ।
ਹਾਂ, ਜਿੰਨਾ ਇਹਨੇ ਗਰਮ ਹੋਣਾ, ਇਹਨੇ ਤਾਂ ਹਾਰਡ ਹੋਈ ਜਾਣਾ ਗਰਮ ਹੋ।
ਤੁਹਾਨੂੰ ਵੀ ਪਤਾ ਹੁਣ ਸਟੀਲ ਦੀ ਪਾਈਪ ਤੜਕੂਗੀ, ਬਿਲਡਿੰਗ ਸਹੀ ਨਹੀਂ।
ਤੜਕੂਗੀ। ਉਹ ਲੋਹੇ ਦੇ ਵਿੱਚ ਹੁੰਦੀ ਹੈ ਲਚਕ, ਸਟੀਲ 'ਚ ਨਹੀਂ ਹੋਣੀ।
ਹਾਂ, ਲਚਕ
ਸਟੀਲ ਤਾਂ ਜਦੋਂ ਕਿਤੇ ਕਰੈਕ ਹੀ ਹੋ, ਕਰੈਕ, ਹਾਂ ਉਹ ਕਰੈਕ ਹੀ ਹੋ।
ਹਾਂ, ਉਹ 'ਚ ਹਾਰਡ ਹੁੰਦੀ ਆ, ਉਹ ਪਹਿਲਾਂ ਤੋਂ ਹਾਰਡ ਆ ਉਹ। ਉਹ ਜਦੋਂ ਗਰਮ ਹੋਊ ਤਾਂ ਉਹਨੇ ਗਰਮ ਹੋ ਕੇ ਨਰਮ ਪਊਗੀ।
ਹਾਂ
ਨਰਮ ਪਾਊਗੀ।
ਲੋਹਾ ਗਰਮ ਹੋ ਕੇ ਹਾਰਡ ਹੋਣਾ।
ਲਓ ਜੀ ਜੱਟੋ, ਵੀਰਾਂ ਕੋਲੇ ਨਾ ਪਿੱਛੇ ਵੀ ਟਰੈਕਟਰ ਖੜੇ, ਉਧਰ ਵੀ ਖੜੇ, ਬਾਹਰ ਵੀ ਖੜੇ, ਟਰੈਕਟਰ ਹੀ ਟਰੈਕਟਰ ਚਾਰ ਚਫੇਰੇ। ਤੇ ਯਾਰ ਇਹ ਇੰਨਾ ਕੰਮ ਬਾਬੇ ਦੀ ਮਿਹਰ ਨਾਲ ਵਾਹਿਗੁਰੂ ਹੋਰ ਲਿਆਵੇ ਸੱਚੇ ਪਾਤਸ਼ਾਹ। ਤੇ
ਬਸ ਜੀ ਮਿਹਨਤ ਦੇ ਸਿਰ ਤੇ ਆ। ਆਹ ਆਇਆ ਆਪਣੇ ਕੋਲ 4-5 ਦਿਨ ਹੋ ਗਏ, ਇਹ ਵੀ ਆਇਆ।
ਇਹਦਾ ਹੀ ਕਰਨਾ,
ਇਹਦਾ ਸਾਰਾ ਹੀ ਕੰਮ ਕਰਨਾ ਇਹਦਾ।
ਇਹ ਵੀ ਨਵਾਂ ਬਣਾ ਕੇ ਕੱਢਣਾ।
ਹਾਂਜੀ ਹਾਂ, ਇਹ ਵੀ ਨਕੋਦਰ ਵੱਲੋਂ ਹੀ ਆ।
ਅੱਛਾ, ਨਕੋਦਰ ਵੱਲੋਂ, ਜਗਰੂਪ ਦੇ ਪਿੰਡਾਂ ਵੱਲੋਂ।
ਹਾਂ, ਸ਼ਾਹਕੋਟ ਦੇ ਨੇੜੇ ਆ ਪਿੰਡ
ਸ਼ਾਹਕੋਟ ਦੇ ਨਾਲ ਹੀ ਆ।
ਲੈ ਵੀ ਨਕੋਦਰ ਗਿਆ ਤੇਰਾ ਟਰੈਕਟਰ ਵੇਖ ਚੱਲੇ ਅਸੀਂ, ਜਿੱਦਣ ਬਣ ਗਿਆ ਉਹਦੇ ਫਿਰ ਵੇਖਾਂਗੇ।
ਮਲਸੀਆਂ।
ਬਾਕੀ ਯਾਰ ਮੈਨੂੰ ਤੁਹਾਡੀ ਉਹ ਕਲਾਕਾਰੀ ਬੜੀ ਸੋਹਣੀ ਲੱਗੀ। ਆ ਦੇਖੀਂ, ਆ ਚੰਨੀ ਓਰੀਜਨਲ ਆ, ਤੇ ਓਰੀਜਨਲ ਚੋਂ ਆ ਜਿਹੜਾ ਗੇਅਰ ਵੀਰਾਂ ਨੇ ਸਾਈਡ ਗੇਅਰ ਕਰਤਾ, ਇੱਥੇ ਲੈ ਆਂਦਾ, ਇੱਥੇ ਲਿਆਂਦਾ ਨਾ ਜੀ?
ਹਾਂ, ਇੱਥੇ।
ਉਸ ਹਿਸਾਬ ਨਾਲ ਉਹਦੇ ਸਿਸਟਮ ਕਰਕੇ ਇੱਥੇ। ਬਸ ਆਹ ਗੇਅਰ ਕਿੱਧਰ ਗਿਆ ਯਾਰ?
ਇਹ ਇੱਕ ਲਾਤਾ ਹਾਈ ਲੋ, ਦੂਜਾ ਪੀਟੀਓ ਵਾਲਾ।
ਪੀਟੀਓ ਵਾਲਾ ਲੱਗ ਗਿਆ।
ਹਾਈ ਲੋ ਉਹਦੇ ਵਿੱਚ ਆ ਗਿਆ।
ਅੱਛਾ, ਹਾਂ, ਆ ਇਹਨਾਂ ਚੋਂ ਇੱਕ ਹਾਈ ਲੋ ਆ, ਇੱਕ ਪੀਟੀਓ ਵਾਲਾ।
ਹਾਂ।
ਉਹਦਾ ਪੀਟੀਓ ਵਾਲਾ ਕਿੱਥੇ ਲਾਇਆ ਫਿਰ?
ਦੇਤਾ, ਉਹਦੇ ਨਾਲ ਹੀ ਦਿੱਤਾ।
ਨਾਲ ਹੀ ਚਲੋ ਚੱਲਦੇ ਆਂ ਉਹਦੇ ਕੋਲ।
ਚੈੱਕ ਕਰੋ ਪਹਿਲਾਂ।
ਤੇ ਆਪਾਂ ਟਰੈਕਟਰ ਯਾਰ ਉਸਤਾਦ ਚਲਾ ਕੇ ਵੇਖੀਏ।
ਹਾਂ।
ਦੋਵੇਂ ਚਲਾਉਣੇ ਮੈਂ।
ਦੋਵੇਂ, ਦੋਵੇਂ।
ਕਿਉਂਕਿ ਨਾਟੇ ਤੇ ਹਾਲੈਂਡ ਦੋਵਾਂ ਨੂੰ ਹੀ ਵੇਖਣਾ ਆਪਾਂ ਉਸਤਾਦ। ਤੇ ਉਹ ਮੈਸੀ ਤੇ ਗੇੜਾ ਸ਼ੇੜਾ ਲਾਉਣੇ ਆ।
ਹਾਂਜੀ, ਹਾਂ।
ਕਿਉਂਕਿ ਉਹ ਵੀ ਕਰਮਾਂ ਵਾਲਾ ਸੋਹਣਾ ਹਨਾ।
ਆਹ ਸਪੈਸ਼ਲ ਇਹਨਾਂ ਦਾ 911 ਆਪਾਂ ਤਿਆਰ ਕੀਤਾ ਜੀ।
ਆਹੋ।
ਇਹ ਬੰਦਿਆਂ ਦਾ। ਉਹ ਆਂਹਦੇ ਕਰਾਉਣਾ ਵੀ ਤੈਥੋਂ, ਅਸੀਂ ਕਿਸੇ ਕੋਲੇ ਨਹੀਂ ਛੱਡ ਕੇ ਆਉਣਾ, ਤੇਰੇ ਤੋਂ ਹੀ ਕਰਾਉਣਾ। ਇਹ ਦੋ ਟਰੈਕਟਰ ਹੋਰ ਆ ਰਹੇ ਆ ਇਹਨਾਂ ਦੇ ਪਿੰਡੋਂ।
ਬੰਦੇ ਦਾ ਯਕੀਨ ਬਣ ਜਾਂਦਾ ਨਾ।
ਹਾਂ। ਇਹਨਾਂ ਨੇ ਵੀ ਪਹਿਲਾਂ ਰਿਪੇਅਰ ਕਰਾ ਲਈ, ਸੀਜ਼ਨ ਲਾ ਕੇ, ਉਦੋਂ ਬਾਅਦ ਪੇਂਟ ਕੀਤਾ ਇਹਨਾਂ ਦਾ ਟਰੈਕਟਰ।
ਪੇਂਟ ਉਹ ਵੀ ਆਪਾਂ।
ਮੈਂ ਕਹਿੰਦਾ ਜ਼ਿਮੀਂਦਾਰ ਵੀਰ ਲਈ ਫਾਇਦਾ, ਤੁਹਾਡੇ ਲਈ ਵੀ ਫਾਇਦਾ।
ਫਾਇਦਾ, ਹਾਂਜੀ, ਹਾਂ।
ਜੇ ਕਿਤੇ ਮਾੜਾ ਮੋੜ ਸਿਮ ਦਾ
ਪੇਸ਼ੀ ਆਉਂਦੀ ਆ, ਹਾਂਜੀ।
ਉਹ ਹੋ ਜਾਂਦਾ ਮੁੜ ਕੇ ਮਾੜਾ ਮੋਟਾ ਜੋ ਵੀ ਹੈਗਾ। ਆਵੇ।
ਅੱਛਾ, ਆ ਆ ਗਿਆ ਚੰਨੀ ਗੇਅਰ ਇਹਦੇ, ਤੈਨੂੰ ਇੱਥੋਂ ਦੱਸਣਾ ਨਹੀਂ, ਇੱਧਰ ਹੀ ਆ। ਆਹ ਤਾਂ ਸਾਈਡ ਗੇਅਰ ਆ, ਆ ਜਾ ਇੱਥੇ ਆ ਜਾ। ਉਹ ਉੱਤੇ ਤਾਂ ਆ ਗਏ ਦੋਨੇ ਸਾਈਡ ਗੇਅਰ, ਆਹ ਥੱਲੇ ਲੀਵਰ ਆ ਗਿਆ ਪੀਟੀਓ ਦਾ।
ਹਾਂ।
ਇਹ ਬਾਈ ਹੋਣਾਂ ਨੇ ਆਪ ਹੀ ਤਿਆਰ ਕਰਾਈ ਹੈ।
ਇਹ ਟੱਪ ਆਪ ਢਲਾਉਣਾ ਆਪਾਂ।
ਤੇ ਚਲੋ ਫਿਰ ਹੁਣ ਆਪਾਂ ਬਾਈ ਜੀ ਚੱਲੀਏ ਇਹਨਾਂ ਨੂੰ ਚਲਾਉਣ।
ਹਾਂਜੀ, ਹਾਂ।
ਤੇ ਆਹ ਪੁਰਾਣਾ ਖੁੰਡ ਵੀ ਵੇਖਦੇ ਆ। ਯਾਰ, ਇਹ ਵੀ ਕਿਸੇ ਸ਼ੌਂਕੀ ਬੰਦੇ ਦਾ ਹੀ ਆ ਨਾ।
ਹਾਂਜੀ, ਹਾਂਜੀ।
ਇਹ
ਪੂਰਾ ਇਹਨਾਂ ਦਾ 911 ਹੀ ਤਿਆਰ ਕੀਤਾ ਜੀ।
79 ਮਾਡਲ ਆ?
ਹਾਂ, ਇਹਨਾਂ ਦਾ ਵੀ 911 ਹੀ ਤਿਆਰ ਕੀਤਾ ਜੀ।
ਪਹਿਲਾਂ 911 ਹੀ ਤਿਆਰ ਕੀਤਾ।
ਐਸ ਚੀਜ਼ ਦੇ ਦੀਵਾਨੇ ਆ ਇਹਦੇ। ਇੱਧਰ ਆ, ਇਹਦੇ ਚੈਨ ਵਾਲਾ ਇਹਨੂੰ ਕਾਹਤੋਂ ਕਹਿੰਦੇ ਆ, ਉਹ ਦੱਸੀਂ।
ਜਿਹੜੇ ਟਾਈਮ ਗਰਾਰੀਆਂ ਹੁੰਦੀਆਂ।
ਇੱਥੇ।
ਇੱਥੇ ਮੂਹਰੇ ਗਰਾਰੀਆਂ ਚੱਲਦੀਆਂ ਟਾਈਮਿੰਗ ਵਾਲੀਆਂ ਸਾਰਿਆਂ ਦੇ।
ਇਹਦੇ ਚੈਨ ਹੁੰਦੀ।
ਇਹਦੇ ਚੈਨ ਹੁੰਦੀ ਆ ਗੱਡੀਆਂ ਨੂੰ ਨਾ।
ਯਾਰ ਚੈਨ ਤੇ ਗਰਾਰੀਆਂ, ਹੰਡਾਈ ਤਾਂ ਜ਼ਿਆਦਾ ਗਰਾਰੀ ਦੀ ਹੋਊ।
ਵੇਖੋ, ਹੈ ਤਾਂ ਗਰਾਰੀ ਦੀ ਜ਼ਿਆਦੇ।
ਹਾਂ।
ਜਿਹੜੀ ਇਹ ਚੀਜ਼ ਆ, ਇਹ ਸਪੈਸ਼ਲੀ ਬਣੀ ਹੋਈ ਆ।
ਸਪੈਸ਼ਲ ਹੀ ਬਣੀ ਆ ਨਾ।
ਹਾਂ।
ਜ਼ਰੂਰ ਵੇਖ ਲੈ, ਇੱਥੇ ਚੈਨ ਚੱਲਦੀ ਟਾਈਮ ਵਾਸਤੇ।
ਜਿਹੜੀ ਗਰਾਰੀ ਹੁੰਦੀ ਆ ਨਾ, ਗਰਾਰੀ ਵੀ ਟਾਈਮ ਪੇ ਬਦਲਣੀ ਪੈਂਦੀ ਆ। ਪਰ ਇਹਦੀ ਆਵਾਜ਼ ਨਾ ਆਊਗੀ।
ਮੈਂ ਉਹੀ ਦੇਖਦਾ।
ਗਰਾਰੀ ਦੀ।
ਨਾਲੇ ਚੱਲਣਾ ਵੀ ਘੜੀ ਵਾਂਗੂ ਇਹਨੇ, ਇਹਦੇ ਜਿੰਨਾ ਸਲੋ ਨਹੀਂ ਚੱਲਣਾ।
ਨਹੀਂ ਚੱਲਣਾ। ਹਾਂ, ਇਹ ਸਲੋ ਤਾਂ ਦੇ।
ਹਾਂ।
ਕੋਲ ਖੜੇ ਗੱਲ ਕਰੀ ਜਾਂਦੇ।
ਘੜੀ ਵਾਂਗੂ ਸਕਿੰਟ ਗਿਣਦਾ ਨਾ।
ਪੂਰੇ ਸ਼ੌਂਕੀ ਬੰਦੇ ਦਾ ਇਹ ਕੰਮ।
ਉਹਨਾਂ ਨੂੰ ਹੋਰ ਮੈਸੀ ਬਹੁਤ ਦਿਖਾਏ ਜਦੋਂ ਲੈਣੇ ਸੀ ਉਹਨਾਂ ਨੇ, ਲੈਣਾ ਸੀ।
ਹਾਂ।
ਉਹ ਕਹਿੰਦੇ ਲੈਣਾ ਤਾਂ ਇਹੀ ਚੈਨ ਵਾਲੇ ਲੈਣਾ ਆਪਾਂ, ਡਾਇਫਰਾਮ ਵਾਲੇ।
ਇਹ ਚੈਨ ਵਾਲਾ ਹੀ ਲੈਣਾ। ਕਰ ਦੋ ਬੰਦ। ਚਲੋ ਹੁਣ ਆਪਾਂ ਚੱਲਦੇ ਹਾਂ ਉਧਰ ਚਲਾਉਣ ਇਹਨਾਂ ਨੂੰ।
ਹਾਂ।
ਨਾਠਾ ਚਲਾ ਕੇ ਵੇਹਣੇ ਤੇ ਹਾਲੈਂਡ। ਚੰਗਾ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।